ਜੰਮਿਆਂ ਨੂੰ ਗੁੜਤੀ 'ਚ ਮਿਲਦੀ ਫੀਮ ਹੈ, ਆਪਣੇ ਗਾਣੇ ਦੇ ਵਿੱਚ ਇਹ ਲਾਈਨ ਗਾ ਕੇ ਕਸੂਤੇ ਫਸੇ ਨੇ ਪੰਜਾਬੀ ਸਿੰਗਰ ਗੁਰੂ ਰੰਧਾਵਾ। ਹਾਲ ਹੀ ਦੇ ਵਿੱਚ ਗੁਰੂ ਰੰਧਾਵਾ ਦਾ ਇੱਕ ਗਾਣਾ ਰਿਲੀਜ਼ ਹੁੰਦਾ ਹੈ, ਸਿਰਾ ਕਰਾਉਂਦੇ ਹੋ। ਲੋਕਾਂ ਦੇ ਵੱਲੋਂ ਇਸ ਗਾਣੇ ਦੇ ਉੱਤੇ ਕਾਫੀ ਜ਼ਿਆਦਾ ਰੀਲਸ ਵੀ ਬਣਾਈਆਂ ਜਾਂਦੀਆਂ ਨੇ, ਪਰ ਹੁਣ ਜਿਹੜੇ ਪੰਜਾਬੀ ਸਿੰਗਰ ਗੁਰੂ ਰੰਧਾਵਾ ਕਸੂਤੇ ਫਸੇ ਨੇ, ਕਿਉਂਕਿ ਇੱਕ ਲਾਈਨ ਇਸ ਗਾਣੇ ਦੇ ਵਿੱਚ ਉਹਨਾਂ ਦੇ ਵੱਲੋਂ ਗਾਈ ਗਈ ਹੈ, ਜੰਮਿਆਂ ਨੂੰ ਗੁੜਤੀ 'ਚ ਮਿਲਦੀ ਅਫੀਮ ਹੈ, ਜਿਸ ਦਾ ਇਤਰਾਜ਼ ਜਤਾਇਆ ਜਾ ਰਿਹਾ ਹੈ। ਤੇ ਹੁਣ ਜਿਹੜੇ ਪੰਜਾਬੀ ਸਿੰਗਰ ਗੁਰੂ ਰੰਧਾਵਾ ਨੂੰ ਸਮਨ ਵੀ ਜਾਰੀ ਹੋਏ ਨੇ, 2 ਸਤੰਬਰ ਨੂੰ ਅਦਾਲਤ ਦੇ ਵਿੱਚ ਪੇਸ਼ ਵੀ ਹੋਣਾ ਪਵੇਗਾ। ਤੇ ਹਾਲ ਹੀ ਦੇ ਵਿੱਚ ਜਿਹੜਾ ਗਾਣਾ ਉਹਨਾਂ ਦਾ ਰਿਲੀਜ਼ ਹੁੰਦਾ ਹੈ, ਸਿਰਾ ਕਰਾਉਨੇ, ਉਹ ਕਾਫੀ ਜ਼ਿਆਦਾ ਹਿੱਟ ਵੀ ਹੁੰਦਾ ਹੈ, ਲੋਕਾਂ ਦੇ ਵੱਲੋਂ ਪਸੰਦ ਵੀ ਕੀਤਾ ਜਾਂਦਾ ਹੈ, ਪਰ ਇੱਕ ਲਾਈਨ ਇਸ ਗਾਣੇ ਦੇ ਵਿੱਚ ਜਿਹੜੀ ਹੈ ਉਸ ਤੇ ਇਤਰਾਜ਼ ਜਤਾਇਆ ਜਾ ਰਿਹਾ ਹੈ ਤੇ ਸਮਨ ਇਸ ਲਾਈਨ ਨੂੰ ਲੈ ਕੇ ਗੁਰੂ ਰੰਧਾਵਾ ਨੂੰ ਜਾਰੀ ਹੋਏ ਨੇ, 2 ਸਤੰਬਰ ਨੂੰ ਪੇਸ਼ ਹੋਣਾ ਪਵੇਗਾ। ਤਾਂ ਦੱਸ ਦਈਏ ਕਿ ਐਡਵੋਕੇਟ ਗੁਰਵੀਰ ਸਿੰਘ ਢਿੱਲੋਂ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਰਾਜਦੀਪ ਸਿੰਘ ਮਾਨ ਵਾਸੀ ਪਿੰਡ ਬਰਮਾ ਤਹਿਸੀਲ ਸਮਰਾਲਾ ਵੱਲੋਂ ਇਤਰਾਜ਼ ਜ਼ਾਹਿਰ ਕੀਤਾ ਗਿਆ ਹੈ ਕਿ ਗਾਇਕ ਵੱਲੋਂ ਆਪਣੇ ਨਵੇਂ ਆਏ ਗੀਤ ਸਿਰਾ ਵਿੱਚ ਇੱਕ ਲਾਈਨ ਇਤਰਾਜ਼ਯੋਗ ਵਰਤੀ ਗਈ ਹੈ, ਜਿਸ ਵਿੱਚ ਇਹ ਸ਼ਬਦ ਵਰਤੇ ਗਏ ਹਨ, ਜੰਮਿਆਂ ਨੂੰ ਗੁੜਤੀ 'ਚ ਮਿਲਦੀ ਅਫੀਮ ਹੈ। ਇਹਨਾਂ ਇਤਰਾਜ਼ਯੋਗ ਸ਼ਬਦਾਂ ਤੋਂ ਬਾਅਦ ਸਾਡੇ ਵੱਲੋਂ ਇਸ ਗਾਇਕ ਨੂੰ ਇੱਕ ਕਾਨੂੰਨੀ ਨੋਟਿਸ ਭੇਜਿਆ ਗਿਆ ਸੀ। ਉਹਨਾਂ ਨੇ ਕਿਹਾ ਹੈ ਕਿ ਸਾਡੇ ਵੱਲੋਂ ਇਹਨਾਂ ਲਾਈਨਾਂ ਤੇ ਇਤਰਾਜ਼ ਜ਼ਾਹਿਰ ਕਰਦਿਆਂ ਸਪਸ਼ਟ ਕੀਤਾ ਗਿਆ ਹੈ ਕਿ ਗੁੜਤੀ ਸ਼ਬਦ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਵਿਸ਼ੇਸ਼ ਮਾਨਤਾ ਦਿੱਤੀ ਗਈ ਹੈ। ਤਾਂ ਜਦੋਂ ਗੁਰੂ ਰੰਧਾਵਾ ਦੇ ਵੱਲੋਂ ਆਪਣੇ ਗਾਣੇ ਦੇ ਵਿੱਚ ਇਹ ਸ਼ਬਦ ਵਰਤੇ ਗਏ ਨੇ ਤਾਂ ਇਸ ਦਾ ਹੁਣ ਇਤਰਾਜ਼ ਕੀਤਾ ਜਾ ਰਿਹਾ ਹੈ, ਜਦਕਿ ਲੋਕਾਂ ਦੇ ਵੱਲੋਂ ਇਸ ਗਾਣੇ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ, ਕਾਫੀ ਜ਼ਿਆਦਾ ਵੀਡੀਓਜ਼ ਵੀ ਇਸ ਗਾਣੇ ਦੇ ਉੱਤੇ ਬਣੀਆਂ। ਤਾਂ ਜਦੋਂ ਇਹ ਗਾਣਾ ਰਿਲੀਜ਼ ਹੁੰਦਾ ਹੈ ਤਾਂ ਜਦੋਂ ਵੀ ਇੰਸਟਾ ਦੇ ਉੱਤੇ ਜਾਂ ਕਿਸੇ ਵੀ Facebook ਦੇ ਉੱਤੇ ਅਸੀਂ ਇਸ ਗਾਣੇ ਨੂੰ ਸੁਣਿਆ ਤਾਂ ਫੀਡ ਦੇ ਵਿੱਚ ਤੁਹਾਡੇ ਵੀ ਇਹ ਗਾਣਾ ਜ਼ਰੂਰ ਬਾਰ-ਬਾਰ ਆ ਰਿਹਾ ਹੋਵੇਗਾ। ਤੇ ਹੁਣ ਜਿਹੜਾ ਇਸ ਗਾਣੇ ਨੂੰ ਲੈ ਕੇ ਇਤਰਾਜ਼ ਜਤਾਇਆ ਜਾ ਰਿਹਾ, ਕਿਉਂਕਿ ਇੱਕ ਲਾਈਨ ਜਿਹੜੀ ਗੁਰੂ ਰੰਧਾਵਾ ਦੇ ਵੱਲੋਂ ਇਸ ਗਾਣੇ ਦੇ ਵਿੱਚ ਵਰਤੀ ਗਈ ਹੈ, ਇਸ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਹੈ। 2 ਸਤੰਬਰ ਨੂੰ ਗੁਰੂ ਰੰਧਾਵਾ ਨੂੰ ਪੇਸ਼ ਹੋਣਾ ਪਵੇਗਾ, ਸਮਨ ਗੁਰੂ ਰੰਧਾਵਾ ਨੂੰ ਜਾਰੀ ਹੋਏ ਨੇ। ਜੰਮਿਆਂ ਨੂੰ ਗੁੜਤੀ 'ਚ ਮਿਲਦੀ ਫੀਮ ਹੈ, ਆਪਣੇ ਗਾਣੇ ਦੇ ਵਿੱਚ ਇਹ ਲਾਈਨ ਗਾ ਕੇ।